ਇਹਦੀ ਖਿੜੀ ਨਹੀਂ ਹਜੇ।
ਖਿੜਿਆ ਨਹੀਂ ਇਹਦਾ ਕਿਹੜਾ ਖਾਧਾ ਹੋਇਆ।
ਇਹ ਸੰਗ ਲੱਗਦੀ ਹੈ ਕਿ ਧੁੱਪ ਲੱਗਦੀ ਹੈ?
ਦੋਨੇ ਹੀ ਲੱਗਦਾ।
ਹੈ?
ਨੀ ਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਤਾਣ ਕੇ ਧਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਰੋਗ ਲਾ ਲਿਆ?
ਕੁਛ ਨਹੀਂ, ਕੁਛ ਨਹੀਂ, ਐਵੇਂ ਕਹੀ ਜਾਂਦੇ ਆ ਜੀ, ਐਵੇਂ ਨਹੀਂ, ਵਿਆਹ
ਵਿਆਹ ਵੀ ਹੋ ਗਿਆ? ਆ ਖਰਾਬ ਕਰਨਗੇ ਦੇਖ।
ਵਿਆਹ ਨਹੀਂ ਹੋਇਆ ਜੀ।
ਪਾਣੀ ਪਾਣੀ ਹੋ ਕੇ ਮਿੱਤਰਾ ਤੱਕ ਤੱਕ ਸੀਨਾ ਧੜ ਕੇ ਭਾਜਾ ਬੇ ਮਿੱਤਰਾ, ਟਕੂਏ ਤੇ ਟਕੂਆ ਉਹ ਛੱਤ ਵਿੱਚ ਟਕੂਆ ਖੜਕੇ।
ਜਮਾ ਮੈਚਿੰਗ ਦੇ ਪਰਨੇ ਲਏ ਹੋਏ ਨੇ, ਇੱਕੋ ਥਾਂ ਚੋਂ ਪੜਾਏ ਲੱਗਦੇ ਆ। ਹੈ?
ਹਾਂਜੀ ਹਾਂਜੀ ਮੈਡਮ।
ਜਮਾ ਮੈਚਿੰਗ ਦੇ ਪਰਨੇ ਲਏ ਹੋਏ ਨੇ, ਇੱਕੋ ਥਾਂ ਚੋਂ ਪੜਾਏ ਲੱਗਦੇ ਆ। ਹੈ? ਇਹ ਸੰਗ ਲੱਗਦੀ ਹੈ ਕਿ ਧੁੱਪ ਲੱਗਦੀ ਹੈ?
ਦੋਨੇ ਹੀ ਲੱਗਦਾ।
ਹੈ?
ਦੋਨੇ ਹੀ ਲੱਗਦਾ।
ਅੱਛਾ ਅੱਛਾ, ਆਈ ਜੇ ਬਹਿ ਕੇ ਥੱਕ ਗਏ ਤੁਸੀਂ ਤਾਂ, ਜੋਸ਼ ਆ ਤੁਹਾਡੇ 'ਚ, ਨੌਜਵਾਨ ਹੋ, ਘੁੰਮੋ ਫਿਰੋ।
ਕੰਮ ਕੀ ਆਏ ਆ ਜੀ, ਹੁਣ ਸਵੇਰ ਦੇ ਫਿਰਦੇ ਆ।
ਅੱਛਾ, ਸਵੇਰ ਦੇ ਫਿਰਦੇ ਹੋ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਫਿਰ ਕੀ ਕਰ ਲਿਆ ਸਵੇਰ ਦਾ, ਕੀ ਖੱਟ ਲਿਆ?
ਹਾਂਜੀ। ਬਸ ਤਾਂ ਹੀ ਤਾਂ ਬਹਿ ਕੇ ਖੱਟੀ ਬੈਠੇ ਆ ਬਸ।
ਹੈਂ? ਬਹਿ ਗਏ। ਠੀਕ ਹੈ, ਠੀਕ ਹੈ। ਸਾਰੇ ਇਕੱਠੇ ਹੀ ਆਏ ਲੱਗਦੇ ਹੋ ਬਾਈ, ਕਿੱਥੋਂ ਦੇ ਹੋਗੇ?
ਪਿੰਡ ਰਤੋ ਵਾਲੇ।
ਅੱਛਾ ਅੱਛਾ ਅੱਛਾ, ਠੀਕ ਹੈ, ਤੁਸੀਂ ਵੀ ਨਾਲ ਹੀ ਹੈ?
ਹਾਂਜੀ, ਸਾਰੇ ਹੀ।
ਅੱਛਾ ਅੱਛਾ, ਤੇ ਫਿਰ ਬਾਈ ਕੋਈ ਰੌਣਕ ਮੇਲਾ ਕੋਈ ਲਾਓ, ਕੋਈ ਗੱਲਬਾਤ ਕੋਈ ਸੁਣਾਓ। ਹੈ?
ਬਸ
ਹੈ? ਗੱਲੜੀ ਕਿਹੜਾ ਤੁਹਾਡੇ ਚੋਂ ਜ਼ਿਆਦੇ?
ਚੱਲੀ ਜਾਂਦੇ। ਹਾਂਜੀ।
ਗੱਲੜੀ ਕਿਹੜਾ ਤੁਹਾਡੇ ਚੋਂ?
ਆ ਬੈਠਾ।
ਨਾ ਨਾ ਜੀ।
ਹੈ?
ਕੁੜੀਆਂ ਮੂਹਰੇ ਤਾਂ ਕੋਈ ਨਹੀਂ ਗੱਲ ਦੀ।
ਬੈਠੇ ਆ। ਬਾਹਲਾ ਕੁੱਟ ਮਾਰਦਾ ਹੀ
ਇਹ ਚੁੱਪ ਜਾ ਕਰਿਆ ਕਰੋ ਬਾਈ। ਕਿੱਥੋਂ ਬਟਨ ਜਾਣ ਹੁੰਦਾ ਇਹਨਾਂ ਦਾ?
ਬਸ।
ਕਿਹੜੇ ਨੀ?
ਇਹਦੀ ਖਿੜੀ ਨਹੀਂ ਹਜੇ।
ਖਿੜਿਆ ਨਹੀਂ ਇਹਦਾ ਕਿਹੜਾ ਖਾਧਾ ਹੋਇਆ।
ਅੱਛਾ ਅੱਛਾ ਅੱਛਾ। ਨਹੀਂ ਫਿਰ ਕਿਵੇਂ ਮਤਲਬ ਇਹਦੇ ਤੋਂ ਬਿਨਾਂ ਸਰਦਾ ਨਹੀਂ?
ਬਸ ਜੀ, ਇਹਦਾ ਹੁਣ ਇਹਨੂੰ ਪੁੱਛੋ।
ਹੈ ਬਾਈ?
ਹਾਂਜੀ।
ਹੈ?
ਪੱਕੇ ਆ ਜੀ, ਪੱਕੇ।
ਪੱਕੇ ਜਿਹੜੇ ਹੋਏ ਆ।
ਪੱਕੇ ਆਈ ਲਾਇਸੈਂਸ ਬਣੇ ਹੋਏ ਆ।
ਅੱਛਾ ਅੱਛਾ, ਰੋਟੀ ਭਾਵਾਂ ਦੀ ਨਾ ਖਾਈਏ, ਇਹ ਖਾਣੀ ਜ਼ਰੂਰੀ ਹੈ। ਹੈਂ?
ਜ਼ਰੂਰੀ ਹੈ ਜੀ।
ਬਾਈ ਕੀ ਰੋਗ ਲਾ ਲਿਆ?
ਕੁਛ ਨਹੀਂ, ਕੁਛ ਨਹੀਂ, ਐਵੇਂ ਕਹੀ ਜਾਂਦੇ ਆ ਜੀ, ਐਵੇਂ ਨਹੀਂ, ਵਿਆਹ
ਵਿਆਹ ਵੀ ਹੋ ਗਿਆ? ਆ ਖਰਾਬ ਕਰਨਗੇ ਦੇਖ।
ਵਿਆਹ ਨਹੀਂ ਹੋਇਆ ਜੀ।
ਕਾਹਦੀ ਲਾਤੀ ਸਟੈਂਪ ਇੱਧਰ?
ਉਧਰ ਉਧਰ।
ਕਿਉਂ ਇਹ ਬੋਲੀ ਕੌਣ ਜਾਂਦਾ ਇੱਧਰੋਂ?
ਜਿਹੜੀ ਖਾਂਦੇ ਆ, ਜਿਹੜੇ ਖਾਂਦੇ ਆ ਉਹ।
ਅੱਛਾ, ਨਹੀਂ ਕਾਹਦੀ ਸਟੈਂਪ ਲੱਗੀ ਆ ਮੈਨੂੰ ਦੱਸੋ।
ਉਹਦੇ ਤੇ ਪੱਕੀ ਸਟੈਂਪ ਲੱਗੀ ਜਿਹੜੀ ਖਾਂਦਾ ਉਹ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਤੁਸੀਂ ਬੋਲਦੇ ਤਾਂ ਹੈ ਨਹੀਂਗੇ ਜਦ।
ਚੈਨਲ ਕਿਹੜਾ ਮੈਡਮ ਜੀ ਤੁਹਾਡਾ ਆਪਣਾ ਚੈਨਲ?
ਹੈ? ਚੈਨਲ ਤਾਂ ਮੈਂ ਫੇਰ ਦੱਸੂ, ਪਹਿਲਾਂ ਗੱਲ ਤਾਂ ਕਰੋ।
ਹਾਂਜੀ, ਪੁੱਛੋ ਕੀ ਪੁੱਛੋਗੇ?
ਹੈ?
ਪੁੱਛੋ ਕੀ ਪੁੱਛੋਗੇ?
ਕੋਈ ਮੈਨੂੰ ਕੋਈ ਗੀਤ ਸੁਣਾਓ, ਕੋਈ ਸ਼ਾਇਰੀ ਸੁਣਾਓ, ਕੋਈ ਮੁੰਡੇ ਕੋਈ ਸੁਣਾਓ ਕੁਛ ਵਧੀਆ।
ਮੈਂ
ਸਟੇਟ ਦਾ ਤੂੰ ਬੜੇ ਪਾਉਣਾ ਵਾ।
ਹਾਂ, ਕੀ ਬਾਤ ਆ, ਆਹ ਗੱਲ ਤਾਂ ਰੌਣਕ ਬਣੀ ਕੋਈ।
ਗਾਣਾ ਸੁਣਾ ਦੇ ਪਰ ਇੱਕ।
ਨਹੀਂ, ਗਾਣਾ ਨਹੀਂ ਆਉਂਦਾ।
ਲੈ ਫਿਰ ਸੁਣਾ ਦੇ। ਲੈ ਯਾਰ ਸੁਣਾ ਦੇ ਮੈਡਮ, ਇੰਨੇ ਪਿਆਰ ਨਾਲ ਆਈ।
ਹੁਣ ਤਾਂ ਸੁਣਾਉਣਾ ਪਊ, ਸਾਰੇ ਖੜ ਗਏ ਹੁਣ ਫਿਰ ਕੰਮ ਬੇਇੱਜ਼ਤੀ ਵਾਲਾ ਹੋ ਜਾਊਗਾ।
ਨਹੀਂ ਕੋਈ
ਪਿੰਡ ਦਾ ਨਾਂ ਵੀ ਬੋਲਤਾ ਦੇਖ ਲੈ ਬਾਈ ਹੁਣ।
ਕੁਛ ਪੁੱਛ ਲਓ ਜੀ, ਮੈਂ ਜਵਾਬ ਦੇ ਦੂੰਗਾ।
ਜਵਾਬ ਹੁਣ ਮੈਂ ਕਹੀ ਤਾਂ ਜਾਨੀ ਹੈ, ਗਾਣਾ ਸੁਣਾ ਦਿਓ।
ਗੀਤ ਆਉਂਦੇ ਨਹੀਂ ਹੈਗੇ ਗੀਤ।
ਇਹ ਤਾਂ ਇਹਨਾਂ ਨੇ ਕਿਹਾ, ਹੁਣ ਮੈਨੂੰ ਕੀ ਪਤਾ ਸੀਗਾ, ਹੁਣ ਇਹਨਾਂ ਨੇ ਦੱਸਿਆ ਵੀ ਤੁਸੀਂ ਗਾਉਂਦੇ ਹੋ।
ਨਹੀਂ ਗਾਉਂਦੇ, ਐਵੇਂ ਕਹੀ ਜਾਂਦੇ ਆ ਜੀ ਇਹ ਤਾਂ।
ਨਾ ਮੈਂ ਤਾਂ ਸੁਣ ਕੇ ਜਾਊਂ।
ਨਾ ਜੀ।
ਇਹ ਤਾਂ ਬੇਇੱਜ਼ਤੀ ਹੋ ਰਹੀ ਹੈ ਫਿਰ।
ਉਹ ਮੈਨੂੰ ਨਹੀਂ ਮੈਡਮ ਕੁਛ ਆਉਂਦਾ, ਇਹ ਤਾਂ ਐਵੇਂ ਕੱਟੀ ਜਾਂਦੇ। ਸੁਣਾ ਦੇ ਮੈਡਮ ਨੇ ਸੁਣਾਉਣਾ ਕੁਛ।
ਮੈਂ ਕੀ
ਮੈਂ ਆਈ ਪਾਉ ਲਿਖ ਕੇ ਵੀ ਆਹ ਪਿੰਡ ਦੇ ਮੁੰਡਿਆਂ ਨੂੰ ਕੁਝ ਨਹੀਂ ਆਉਂਦਾ।
ਥੋੜਾ ਥੋੜਾ ਅੱਗੇ ਚੱਲ।
ਹੈਂ? ਕੀ ਹੋ ਗਿਆ? ਅੱਗੇ ਨੂੰ ਵਗ ਜਾਂਦੇ ਆ, ਤੁਸੀਂ ਤਾਂ ਅੱਗੇ ਨੂੰ ਆ ਜਾਓ ਪਹਿਲਾਂ।
ਹਾਂ, ਕੀ ਹੋ ਗਿਆ?
ਤੁਸੀਂ ਆ ਜਾਓ ਅੱਗੇ ਨੂੰ।
ਹੈ ਕੀ ਹੋਇਆ?
ਤੁਸੀਂ ਆ ਜਾਓ ਅੱਗੇ ਨੂੰ, ਮੈਂ ਕਿਹਾ।
ਲੈ ਨਾ।
ਇਹਨੂੰ ਆਉਂਦੇ ਮੁੰਡੇ, ਸੁਣਾਓ।
ਕੀ ਕਹਿੰਦੇ? ਲੈ ਸੁਣਾ।
ਨਹੀਂ ਨਹੀਂ ਮੈਡਮ, ਮੈਨੂੰ ਨਹੀਂ ਪਤਾ ਸੌ।
ਸੁਣਾ ਦੇ, ਸੁਣਾ ਦੇ, ਤੁਹਾਨੂੰ ਬੋਲਿਆ ਜਾਂਦਾ।
ਬੇਇੱਜ਼ਤੀ ਹੋ ਰਹੀ ਹੈ।
ਰਹਿੰਦਾ ਵਾ ਇਹ, ਇਹਨੂੰ ਵੱਧ ਪਤਾ ਜੀ।
ਮੈਡਮ ਨੇ ਤਾਂ ਗਾਣੇ ਨਾ ਨਾ ਜੀ, ਕੀ ਸੁਣਾਵਾਂ ਮੈਂ?
ਸੁਣਾ ਦੇ। ਆਹ ਦੇਖੋ।
ਇੱਥੇ ਆ, ਮੈਂ ਫੜ ਲੂੰ।
ਮੈਂ ਖੜਾ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ ਆ, ਦੂਜੇ ਲਲਕਾਰੇ ਵੇ ਅੰਦਰ ਵੜ ਗਈ ਆ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਤਾਣ ਕੇ ਧਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ। ਉਹ ਪਹਿਲਾ ਕੰਮ ਪਹਿਲੀਆਂ ਨੇ ਬੈਲ ਖੱਟਣੇ ਆ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ ਆ, ਤੀਜਾ ਕੰਮ ਆਸ਼ੀ ਲੈਣੀ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ। ਚਰਖੀ ਤਰੰਜਣਾ ਚੋਂ ਡਹਿਣੋਂ ਹਟ ਗਈ, ਹਾਰ ਕੇ ਸ਼ਿੰਗਾਰ ਮੈਂ ਕਿਹਾ ਲਾਉਣੋਂ ਹਟ ਗਈ। ਚਰਖੀ ਤਰੰਜਣਾ ਚੋਂ ਡਹਿਣੋਂ ਹਟ ਗਈ, ਹਾਰ ਕੇ ਸ਼ਿੰਗਾਰ ਮੈਂ ਕਿਹਾ ਲਾਉਣੋਂ ਹਟ ਗਈ। ਸਾਰਾ ਸਾਰਾ ਦਿਨ ਛਾਟੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਰੇ ਲਾਉਂਦਾ ਨੀ ਜੈ ਵੱਡੀ ਦਾ, ਹ ਚੁੰਮ ਕੇ ਰਮਾਲ ਫੜਾਉਂਦਾ ਨੀ ਜੈ ਵੱਡੀ ਦਾ। ਹਾਏ ਤੇਰੇ ਤੋਂ ਖੱਜ ਜਾਵਾਂ ਬੈਲੀ ਬਣਦਾ, ਛਾਣੀ ਦੇਖ ਲੈ ਸਰੀਰ ਛਣਦਾ, ਨੀ ਮੈਂ ਜ਼ੁਲਫਾ ਚਰਾ ਫੀਮ ਰਸ ਗਈ ਹੱਡਾਂ 'ਚ, ਰੋਗ ਡੋਡੇ ਪੜਿਆ ਪਲਾ ਲਿਆ ਨੀ ਸਾਰੇ ਨਸ਼ਿਆਂ ਨੇ, ਆ ਗੰਦਵਾ ਸਰੀਰ ਸਾਰਾ ਖਾ ਲਿਆ ਨੀ ਸਾਰੇ ਨਸ਼ਿਆਂ ਨੇ। ਆ ਖੁੱਲ ਕੇ ਛਪੰਨਾ ਰੱਖ ਪੱਟ ਤੇ, ਮਾਰੀ ਬੈਗ ਲੱਚ ਗਈ ਨਾ ਤੇਰੀ ਲੱਤ ਤੇ। ਖੁੱਲ ਕੇ ਸਿਰ ਰੱਖ ਪੱਟ ਤੇ, ਮਾਰੀ ਬੈਗ ਲੱਚ ਗਈ ਨਾ ਤੇਰੀ ਲੱਤ ਤੇ। ਸਾਰਾ ਸਾਰਾ ਦਿਨ ਜੇ ਛੱਪਾਂ ਦੀਆਂ ਚੀਰੀਆਂ ਤੇ ਕੱਢ ਚਮਕੀਲਾ, ਛੱਡ ਗਿਆ ਪੁਣੇ ਤੇ ਗੇੜੇ ਨੀ ਜੈ ਵੱਡੀ ਦਾ, ਆ ਚੰਦਰੀ ਮੌਤ ਨੂੰ ਛੇੜੇ ਨੀ ਜੈ ਵੱਡੀ ਦਾ। ਹਾਏ ਹੋਰ ਕਿਤੇ ਨੂੰ ਜਾ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜਾਂ ਕਿਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਆਪਾਂ ਚਾਰੇ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਕਿਸੇ ਨਾ ਬਾਜੀ, ਚਿੱਤ ਕਰਦੇ ਹਾ ਕਰਦੇ ਮੁੰਡੇ ਦਾ ਰਾਜੀ, ਚਿੱਤ ਕਰਦੇ। ਪੱਟੂ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ। ਕਿਆ ਬਾਤ ਹੈ, ਕਿਆ ਬਾਤ ਹੈ।
ਮੇਲੇ 'ਚ ਅਸਲ ਰੌਣਕਾਂ ਤਾਂ ਬਾਪੂ ਜੀ ਨੇ ਬੰਨੀਆਂ, ਮੁੰਡਿਓ ਤੁਸੀਂ ਪਿੱਛੇ ਹੋ ਗਏ।
ਤੇ ਨਾਲ ਦੇ ਹੀ ਨੇ,
ਹੈਂ?
ਹਾਂ ਠੀਕ ਠੀਕ ਆ।
ਨਾਲ ਦੇ ਚਾਚੇ ਨੇ ਅੱਡੇ।
ਹੋ ਪੀੜੀ ਗਲੀ ਵਿੱਚ ਹੋ ਕੇ ਟੱਕਰੇ ਖੜ ਗਿਆ ਬਾਹੋਂ ਫੜ ਕੇ, ਪੀੜੀ ਗਲੀ ਵਿੱਚ ਹੋ ਕੇ ਟੱਕਰੇ ਖੜ ਗਿਆ ਬਾਹੋਂ ਫੜ ਕੇ। ਪਾਣੀ ਪਾਣੀ ਹੋ ਗਈ ਮਿੱਤਰਾ ਤੱਕ ਤੱਕ ਸੀਨਾ, ਧੜਕੇ ਭਾਚਾ ਬੇ ਮਿੱਤਰਾ ਟਕੂਏ ਤੇ ਟਕੂਆ, ਉਹ ਛੱਤ ਵਿੱਚ ਟਕੂਆ ਖੜ ਕੇ। ਉਹ ਤੇਰੇ ਭਾਈਆਂ ਨਾਲ ਪਏਗੀ ਦੁਸ਼ਮਣੀ, ਤੇਰੇ ਨਾਲ ਪਏਗੀ ਯਾਰੀ। ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ ਜਿੱਤ ਤਨੇ ਨਿਭਣੀ, ਛੱਡ ਦੇ ਵੈਰ ਨੇ, ਛੱਡ ਦੇ ਵੈਰ ਨੇ ਯਾਰੀ। ਉਹ ਕੀ ਮੈਨੂੰ ਬੋਲ ਮਿੱਤਰਾ ਕਹਿ ਗਿਆ ਲੋਹੇ ਲਾ ਕੇ, ਡਗਦਾ ਫਿਰਦਾ ਤੂੰ ਹਾਣੀਆਂ ਦੂਜੇ ਪਾਸੇ, ਮਾਪੇ ਬਲੰਦਣੋਂ ਵਕੀਲ ਸੱਦ ਕੇ ਬਰੀ ਕਰਾ ਦੂੰ, ਬਰੀ ਕਰਾ ਦੂੰ ਆਪੇ।
ਆ ਖੁੰਡਾਂ ਉੱਤੇ ਜੁੜ ਕੇ ਬਹਿੰਦੀ ਨਿੱਤ ਮੁੰਡਿਆਂ ਦੀ ਢਾਣੀ। ਗੋਰੇ ਰੰਗ ਨੇ ਪੱਟਣੇ ਪਵਾ ਤੇ ਭਰਦੇ ਮੇਰੇ ਹਾਣੀ ਨੂੰ ਕੁੰਡੀਆਂ ਦੇ ਸਿੰਗ ਫਸ ਗਏ, ਨਿਕਲੂ ਬੜੇ ਮੈਂ, ਹਾਂ ਨਿਕਲੂ ਬੜੇ ਮੈਂ ਖਾਣੀ। ਤੇਰੇ ਮੂਹਰੇ ਹੱਥ ਜੋੜਦੀ ਲਾ ਕੇ ਬਹਾਨੇ ਟਾਲਾ, ਬਾਪੂ ਮੇਰਾ ਗਰਮ ਚਵਾਦਾ, ਭਾਈ ਅੱਗ ਦੀਆਂ ਨਾਲਾਂ ਖੂਨ ਵਾਲਾ ਹੋ ਜਾਊਗਾ, ਨਾ ਕੱਢ ਮਿੱਤਰਾ, ਨਾ ਕੱਢ ਮਿੱਤਰਾ ਗਾਲਾਂ। ਅੱਛਾ ਚਮਕੀਲੇ ਮੂਹਰੇ ਵੈਰ ਨੇ ਧੌਣ ਚੱਕੂਗਾ ਕਿਹੜਾ, ਕੱਲਾ ਕੱਲਾ ਮੈਂ ਕੁੱਟ ਕੇ ਮਾਰ ਦੂੰ, ਛਾਵਲਾ ਲਾਣਾ ਤੇਰਾ ਦੋ ਤੇਰੇ ਗੋਜੀਆਂ ਹੋ ਜੂ ਹੁਣੇ ਨਵੇੜਾ। ਸਾਰੀ ਦੁਨੀਆ ਬੈਰੀ ਹੋ ਗਈ ਅੱਖਾਂ ਜਦੋਂ ਦੀਆਂ ਲੜੀਆਂ, ਰੋਂਦਾ ਪੋਂਦਾ ਤੂੰ ਹਾਣੀਆਂ, ਦੇਖ ਗਵਾਂਢਣ ਛੜੀਆਂ ਵਿਛੜਦੇ ਭਾ ਮਿੱਤਰਾ, ਦੇਖਣ ਕੁੜੀਆਂ, ਦੇਖਣ ਕੁੜੀਆਂ ਖੜੀਆਂ। ਪੁੱਤ ਜੱਟਾਂ ਦਾ ਕੱਟ ਨਹੀਂ ਕਰਦਾ, ਛੱਡੂ ਕਰਾ ਕੇ ਲੀਕਾਂ, ਵਿੱਚ ਜੇਲ੍ਹ ਦੇ ਬੈਠੀ ਆ ਕੇ ਭੁਗਤੀ ਆਪ ਤਰੀਕਾਂ, ਜਾਂ ਤੇਰਾ ਭੰਨਿਆ ਗਿਆ ਭੁਗਤੇਂਗੀ ਆਪੇ, ਭੁਗਤੇਂਗੀ ਆਪ ਤਰੀਕਾਂ।
ਬਹੁਤ ਵਧੀਆ, ਬਹੁਤ।